ਗਣਤੰਤਰ ਦਿਵਸ ਤਾਂ ਸਰਕਾਰ ਮਨਾ ਰਹੀ ਹੈ, ਗਣ ਉਹਦੇ ਚੋਂ ਗਾਇਬ ਹੈ, ਲੋਕ ਗਾਇਬ ਨੇ, ਲੋਕਾਂ ਦੇ ਮੁੱਦੇ ਗਾਇਬ ਨੇ। ਮਨਰੇਗਾ ਨੂੰ ਜੀ ਰਾਮ ਜੀ ਚ ਤਬਦੀਲ ਕਰਤਾ, ਜਿਹੜੀ ਗਰੰਟੀ ਸੀ ਉਹ ਗਰੰਟੀ ਇਹਦੇ ਵਿੱਚੋਂ ਖਤਮ ਕਰਤੀ ਜੀ ਰਾਮ ਜੀ ਚ, ਜਿਹੜਾ ਕੰਮ ਦੇਣਾ ਹੀ ਪੈਣਾ ਸੀ। ਇਹਦਾ ਮਤਲਬ ਗਰੀਬ ਕਿੱਥੇ ਜਾਏਗਾ? ਹਰਿਆਣੇ ਕੋਲ ਹੈਗੀ ਆ ਸੱਤਰ ਲੱਖ ਏਕੜ ਜ਼ਮੀਨ ਖੇਤੀ ਵਾਲੀ, ਪੰਜਾਬ ਕੋਲ ਹੈਗੀ ਆ ਇੱਕ ਕਰੋੜ ਏਕੜ ਜ਼ਮੀਨ। ਸਾਡੇ ਕੋਲ ਜ਼ਮੀਨ ਵੱਧ ਹੈ ਖੇਤੀ ਵਾਲੀ, ਪਰ ਪਾਣੀ ਉਹਦੇ ਕੋਲ ਬਾਈ ਪੁਆਇੰਟ ਸੱਤਰ ਐਮ ਏ ਐਫ ਹੈ, ਸਾਡੇ ਕੋਲ ਵੀਹ ਦੇ ਲਾਗੇ ਹੈ। ਪਾਣੀ ਸਾਡੇ ਕੋਲ ਘੱਟ ਹੈ, ਉਹਨਾਂ ਕੋਲ ਵੱਧ ਹੈ, ਤੇ ਫਿਰ ਹਾਲੇ ਫਿਰ ਐਸ ਵਾਈ ਐਲ ਦਾ ਘੋੜਾ ਸਾਡੇ ਤੇ ਹਿਣਕਦਾ। ਜੇ ਸਰਕਾਰ ਨੇ ਕਿਤੇ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਵਰਗੇ ਬਿੱਲ ਪੇਸ਼ ਕਰਤੇ ਪਾਰਲੀਮੈਂਟ ਦੇ ਵਿੱਚ, ਉਹ ਤੇ ਨੈਕਸਟ ਡੇ ਫੇਰ ਸਾਰੇ ਦੇਸ਼ ਦੇ ਵਿੱਚ ਫੇਰ ਇਹਦਾ ਵਿਰੋਧ ਹੋਏਗਾ। ਅੱਜ ਤੋਂ ਚਾਰ ਸਾਲ ਬਾਅਦ ਹਰ ਘਰ 'ਚ ਕੈਂਸਰ ਹੋਏਗਾ। ਇਹ ਪਾਣੀ ਪੀਣ ਦੇ ਲਾਇਕ ਹੀ ਨਹੀਂ ਹੈ, ਤੇ ਸਾਨੂੰ ਪਾਣੀ ਦਰਿਆਵਾਂ ਦਾ ਪਾਣੀ ਘਰਾਂ ਨੂੰ ਸਪਲਾਈ ਦੇਣੀ ਪਊਗੀ, ਜਿਵੇਂ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਮਨੀ ਮਾਜਰਾ ਨੂੰ ਕਜੌਲੀ ਤੋਂ ਪਾਣੀ ਦਿੰਦੇ ਹੋ ਨਾ। ਯੁੱਧ ਨਸ਼ਿਆਂ ਵਿਰੁੱਧ ਕਿਹਨੂੰ ਨਹੀਂ ਪਤਾ ਕੌਣ ਨਸ਼ੇ ਵੇਚਦਾ? ਪਿੰਡਾਂ ਵਾਲੇ ਚੀਕਾਂ ਮਾਰਦੇ ਨੇ, ਉਹ ਜਾ ਕੇ ਕੁੱਟਦੇ ਨੇ ਨਸ਼ਿਆਂ ਵਾਲੇ ਵੀ ਸਾਡਾ ਨਾਂ ਕਿਉਂ ਲਿਆ। ਜਿਹੜੇ ਨਸ਼ੇ ਵੇਚਣ ਵਾਲੇ ਨੇ ਇੱਥੇ ਮਿਸਾਲਾਂ ਨੇ, ਕੁੱਟਦੇ ਨੇ। ਤੇ ਸਰਕਾਰ ਨੇ ਕੀ ਕੀਤਾ? ਇਹ ਚਾਈਨਾ ਡੋਰ ਤਾਂ ਰੋਕ ਨਹੀਂ ਸਕੇ, ਛੋਟਾ ਜਿਹਾ ਕੰਮ ਹੈ। ਹੁਣ ਪੰਜਾਬ ਨੂੰ ਇੱਕ ਸਟਰੋਂਗ ਲੀਡਰਸ਼ਿਪ ਦੀ ਵੀ ਲੋੜ ਹੈ। ਇਹ ਲੋਕਾਂ ਨੇ ਦੇਖਣਾ ਵੀ ਸ਼ਰਾਬ ਇੱਕ ਵਾਰੀ ਪੀ ਕੇ ਜਾਂ ਹਜ਼ਾਰ ਰੁਪਈਆ ਮਹੀਨਾ ਬੀਬੀਆਂ ਨੂੰ ਲੈ ਕੇ ਫਿਰ ਮੁੜ ਕੇ ਪੰਜ ਸਾਲ ਤੁਸੀਂ ਲਮਕਣਾ ਕਿ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ।
ਕਿਸਾਨਾਂ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ, ਟਰੈਕਟਰ ਮਾਰਚ ਕੀਤਾ ਗਿਆ। Balbir Singh Rajewal ਸਾਡੇ ਨਾਲ ਨੇ। ਰਾਜੇਵਾਲ ਸਾਹਿਬ, ਅੱਜ ਟਰੈਕਟਰ ਮਾਰਚ ਕੀਤਾ ਗਿਆ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਸਰਕਾਰ ਦੇ ਕੰਨੀ ਇਹ ਆਵਾਜ਼ ਪਊਗੀ ਜਿਵੇਂ ਅੱਜ ਟਰੈਕਟਰ ਮਾਰਚ ਹੈ ਜਾਂ ਪ੍ਰਦਰਸ਼ਨ ਲਗਾਤਾਰ ਕਰਦੇ ਆਉਂਦੇ ਕਿਸਾਨ?
ਇਹਨੂੰ ਪਹਿਲਾਂ ਸਮਝੋ, ਅੱਜ ਗਣਤੰਤਰ ਦਿਵਸ ਤਾਂ ਸਰਕਾਰ ਮਨਾ ਰਹੀ ਹੈ, ਗਣ ਉਹਦੇ ਚੋਂ ਗਾਇਬ ਹੈ, ਲੋਕ ਗਾਇਬ ਨੇ, ਲੋਕਾਂ ਦੇ ਮੁੱਦੇ ਗਾਇਬ ਨੇ। ਤੋ ਇਸ ਕਰਕੇ ਅਸੀਂ ਇਹਦੇ ਵਿਰੋਧ ਵਿੱਚ ਵੀ ਲੋਕ ਲੋਕਾਂ ਦੇ ਮੁੱਦੇ ਗਾਇਬ ਹੋ ਗਏ, ਤੁਸੀਂ ਹਰ ਗੱਲ ਵਿੱਚ ਕਾਰਪੋਰੇਟਸ ਨੂੰ ਤਰਜੀਹ ਦੇਣ ਲੱਗ ਪਏ। ਸਾਰੇ ਦੇਸ਼ ਵਿੱਚ ਇਹ ਟਰੈਕਟਰ ਮਾਰਚ ਕਰਵਾਇਆ ਗਿਆ। ਸਰਕਾਰ ਨੇ ਤਾਂ ਇੰਨੀ ਕਾਹਲੀ ਹੈ, ਸਰਕਾਰ ਸਾਰਾ ਕੁਝ ਦੇਸ਼ ਦੀ ਸਾਰੀ ਸੰਪਤੀ, ਸਾਰੇ ਮਹਿਕਮੇ ਕਾਰਪੋਰੇਟਸ ਨੂੰ ਪ੍ਰਾਈਵੇਟਾਈਜ਼ ਕਰਨ ਨੂੰ ਇੰਨੀ ਕਾਹਲੀ ਹੈ। ਉਹਨਾਂ ਨੇ ਪਹਿਲਾਂ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਲਿਆਂਦਾ ਸੀ, ਸਾਨੂੰ ਲਿਖਤੀ ਦਿੱਤਾ ਸੀ ਵੀ ਅਸੀਂ ਤੁਹਾਡੇ ਨਾਲ ਗੱਲ ਕਰਨ ਤੋਂ ਬਿਨਾਂ ਇਹਨੂੰ ਪਾਰਲੀਮੈਂਟ 'ਚ ਪੇਸ਼ ਨਹੀਂ ਕਰਦੇ। ਇੱਕੀ 'ਚ ਅਸੀਂ ਆਏ ਹਾਂ, ਹੁਣ ਛੱਬੀ ਆ ਗਿਆ, ਇੱਕ ਵਾਰੀ ਵੀ ਸਰਕਾਰ ਨੇ ਸਾਡੇ ਨਾਲ ਬੈਠ ਕੇ ਇਸ ਮੁੱਦੇ ਤੇ ਗੱਲ ਨਹੀਂ ਕੀਤੀ। ਇਵੇਂ ਜਿਵੇਂ ਮਨਰੇਗਾ ਮਨਰੇਗਾ ਨੂੰ ਜੀ ਰਾਮ ਜੀ 'ਚ ਤਬਦੀਲ ਕਰਤਾ, ਜਿੱਤੋਂ ਜਿਹੜਾ ਸਟੇਟਾਂ ਦਾ ਸ਼ੇਅਰ ਆ ਉਹਦੇ ਚਾਲੀ ਪਰਸੈਂਟ ਕਰਤਾ, ਸਟੇਟਾਂ ਦੇ ਪੱਲੇ ਅੱਗੇ ਕੱਖ ਨਹੀਂ। ਇਹਦਾ ਮਤਲਬ ਇਹਨੂੰ ਬੰਦ ਕਰਨਾ ਚਾਹੁੰਦੇ ਨੇ। ਜਿਹੜੀ ਗਰੰਟੀ ਸੀ ਉਹ ਗਰੰਟੀ ਇਹਦੇ ਵਿੱਚੋਂ ਖਤਮ ਕਰਤੀ ਜੀ ਰਾਮ ਜੀ 'ਚ, ਜਿਹੜਾ ਕੰਮ ਦੇਣਾ ਹੀ ਪੈਣਾ ਸੀ। ਇਹਦਾ ਮਤਲਬ ਗਰੀਬ ਕਿੱਥੇ ਜਾਏਗਾ? ਜਿਹੜੇ ਲੇਬਰ ਕੋਡ ਬਿੱਲ ਨੇ ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਧਾਰਾਵਾਂ ਪਾਤੀਆਂ, ਬਾਰਾਂ ਘੰਟੇ ਕੰਮ ਕਰਨਗੇ, ਉਹਦੀ ਸਿਕਿਉਰਿਟੀ ਕੰਮ ਦੀ ਹੈ ਹੀ ਨਹੀਂ, ਜਦੋਂ ਮਰਜ਼ੀ ਕੰਨ ਤੋਂ ਫੜ ਕੇ ਬਾਹਰ ਕੱਢ ਦੇ ਜਿਹੜਾ EMPLOYER ਹੈ। ਤੋ ਇਹ ਇਹ ਲੇਬਰ ਕਲਾਸ ਨਾਲ ਬਹੁਤ ਵੱਡਾ ਧੱਕਾ ਹੈ। ਇਸੇ ਤਰ੍ਹਾਂ ਰੋਜ਼ ਕੋਈ ਨਵਾਂ ਸੀਡ ਬਿੱਲ ਹੈ, ਸੀਡ ਬਿੱਲ ਕਾਰਪੋਰੇਟ ਹਾਊਸਿਸ ਦੇ ਹਵਾਲੇ ਕਰਨ ਦਾ ਹੈ। ਅੱਜ ਤੱਕ ਅਸੀਂ ਆਪਣਾ ਸੀਡ ਆਪਣੇ ਘਰ ਵਿੱਚ ਰੱਖ ਕੇ ਦੁਬਾਰਾ ਫੇਰ ਫਸਲ ਬੀਜ ਲੈਂਦੇ ਸੀ। ਹੁਣ ਇੱਥੇ ਲੈਬਸ ਬਣਾ ਲਈਆਂ ਕਾਰਪੋਰੇਟ ਹਾਊਸਿਸ ਨੇ, ਤਾਂ ਜੀਨ ਜੀਨ ਬੈਂਕ ਬਣਾ ਲਏ, ਉੱਥੋਂ ਕਿਸੇ ਦਾ ਜੀਨ ਕਿਸੇ 'ਚ ਪਾ ਕੇ ਕੋਈ ਸੀਡ ਤਿਆਰ ਕਰਦੇ ਨੇ, ਸਾਨੂੰ ਇਹ ਵੀ ਨਹੀਂ ਪਤਾ। ਫਿਰ ਇੱਕ ਵਾਰੀ ਵਰਤ ਕੇ ਦੂਜੀ ਵਾਰੀ ਉਹ ਸੀਡ ਅਸੀਂ ਵਰਤ ਹੀ ਨਹੀਂ ਸਕਦੇ। ਇਸ ਕਰਕੇ ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਇਹ ਅੱਜ ਦਾ ਸਾਡਾ ਜਿਹੜਾ ਸੀ ਪ੍ਰੋਟੈਸਟ ਸੌ ਫੀਸਦੀ ਸਫਲ ਰਿਹਾ ਤੇ ਇਹ ਤੇ ਅਗਲੇ ਪ੍ਰੋਗਰਾਮ ਇਸੇ ਤਰ੍ਹਾਂ ਦੇ ਕੇ ਜੇ ਸਰਕਾਰ ਨੇ ਕਿਤੇ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਵਰਗੇ ਬਿੱਲ ਪੇਸ਼ ਕਰਤੇ ਪਾਰਲੀਮੈਂਟ ਦੇ ਵਿੱਚ, ਉਹ ਤੇ ਨੈਕਸਟ ਡੇ ਫੇਰ ਸਾਰੇ ਦੇਸ਼ ਦੇ ਵਿੱਚ ਫੇਰ ਇਹਦਾ ਵਿਰੋਧ ਹੋਏਗਾ।
ਪੰਜਾਬ ਸਰਕਾਰ ਦੀ ਕੀ ਭੂਮਿਕਾ ਮੰਨਦੇ ਹੋ ਇਸ ਸਾਰੇ ਪ੍ਰਕਿਰਿਆ ਦੇ ਵਿੱਚ? ਬਿਜਲੀ ਸੋਧ ਬਿੱਲ ਹੋ ਗਿਆ, ਸੀਡ ਬਿੱਲ ਹੋ ਗਿਆ।
ਇਹ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਤੇ ਤਾਂ ਅਫਸੋਸ ਹੈ, ਜਦੋਂ ਕੋਈ ਖਰੜਾ ਆਉਂਦਾ ਸੀਡ ਬਿੱਲ ਤੇ ਇਹਨਾਂ ਨੇ ਆਪਣੇ ਕਮੈਂਟ ਹੀ ਨਹੀਂ ਦਿੱਤੇ ਵਿਦ ਇਨ ਟਾਈਮ, ਨਾ ਇਹਨਾਂ ਨੇ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਦੇ ਉੱਤੇ ਜਿਹੜੇ ਉਹਨਾਂ ਨੇ ਉਹਨਾਂ ਨੇ ਡੇਟ ਤੈਅ ਕੀਤੀ ਸੀ ਉਹ ਵੀ ਲੰਘਾਤੀ। ਹੁਣ ਜੋ ਮਰਜ਼ੀ ਆਖੀ ਜਾਣ, ਪਰ ਜਦੋਂ ਤੁਹਾਡੇ ਕੋਲੋਂ ਪੁੱਛਦੇ ਵੀ ਤੁਹਾਡੇ ਕੀ ਵਿਊਜ਼ ਹੈ, ਤੁਸੀਂ ਵਿਦ ਇਨ ਸਟਿਪੂਲੇਟਿਡ ਟਾਈਮ ਤੁਸੀਂ ਨਹੀਂ ਦਿੰਦੇ, ਇਹਦਾ ਮਤਲਬ ਤੁਸੀਂ ਉਹਨਾਂ ਨਾਲ ਰਲੇ ਹੋਏ ਹੋ। ਇਹ ਸਾਰਾ ਕੁਝ ਉਹਨਾਂ ਨਾਲ ਖੇਡ ਹੈ। ਹੁਣ ਕੱਲ੍ਹ ਨੂੰ ਐਸ ਵਾਈ ਐਲ ਤੇ ਹੋ ਰਹੀ ਹੈ। ਐਸ ਵਾਈ ਐਲ ਤੇ ਇੱਕ ਗੱਲ ਸਮਝਣ ਵਾਲੀ ਹੈ ਵੀ ਸਾਡੇ ਨਾਲ ਬਹੁਤ ਕੰਸਟੀਟਿਊਸ਼ਨ ਦੇ ਖਿਲਾਫ ਜਾ ਕੇ ਬਹੁਤ ਸਾਰੇ ਸਮਝੌਤੇ ਸਾਡੇ ਜਿਹੜੇ ਲੀਡਰਸ਼ਿਪ ਸੀ ਉਹਨਾਂ ਨੂੰ ਗਲਗੂਠਾ ਦੇ ਕੇ, ਬਾਂਹ ਮਰੋੜ ਕੇ ਉਹਨਾਂ ਤੇ ਦਸਤਖਤ ਕਰਵਾਏ ਗਏ। ਪਾਣੀ ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ। ਰਾਜਸਥਾਨ, ਤੁਸੀਂ ਹੈਰਾਨ ਹੋਵੋਗੇ, ਉਹਨੇ ਸਾਤੇ ਪੀਣ ਵਾਸਤੇ ਪਾਣੀ ਲਿਆ ਸੀ ਔਰ ਦੋ ਜ਼ਿਲ੍ਹਿਆਂ ਨੂੰ ਖੇਤੀ ਵਾਸਤੇ ਲਿਆ ਸੀ, ਹਨੂਮਾਨਗੜ੍ਹ ਤੇ ਰਾਜਸਥਾਨ। ਅੱਜ ਰਾਜਸਥਾਨ ਉਹ ਪਾਣੀ ਮੁੱਲ ਵੇਚਦਾ ਹੈ, ਬਾੜਮੇਰ ਰਿਫਾਈਨਰੀ ਤੋਂ ਸਾਲ ਦਾ ਸੋਲਾਂ ਸੌ ਕਰੋੜ ਰੁਪਈਆ ਉਗਰਾਉਂਦਾ ਹੈ, ਸਾਰੀ ਇੰਡਸਟਰੀ ਨੂੰ ਦੋ ਰੁਪਈਏ ਲੀਟਰ ਦਿੰਦਾ ਹੈ। ਤੇ ਉੱਨੀ ਸੌ ਛਪੰਜਾ ਸਾਨੂੰ ਪੈਸੇ ਦੇਣੇ ਬੰਦ ਕਰਤੇ, ਰਾਇਲਟੀ ਦੇਣੀ ਬੰਦ ਕਰਤੀ, ਜਿਹੜਾ ਬਾਕਾਇਦਾ ਕਾਨੂੰਨ ਹੈ, ਧੇਲਾ ਨਹੀਂ ਦਿੱਤਾ, ਲੱਖਾਂ ਕਰੋੜ ਦਾ ਪਾਣੀ ਸਾਡਾ ਉਹਨਾਂ ਕੋਲ ਚਲਾ ਗਿਆ। ਸੈਂਟਰ ਕਿਉਂਕਿ ਉਹਨਾਂ ਨਾਲ ਰਲਿਆ ਹੋਇਆ, ਫਿਰ ਪੰਜਾਬ ਨਾਲ ਹਰ ਜਗ੍ਹਾ ਧੱਕਾ ਹੁੰਦਾ। ਪੰਜਾਬ ਨਾਲ ਇੰਨੇ ਅਨਕਨਸਟੀਟਿਊਸ਼ਨਲ ਸਮਝੌਤੇ ਕਰਕੇ ਬੇਇਨਸਾਫੀ ਹੋਈ ਹੈ। ਉਹਦੇ ਵਿੱਚ ਹੁਣ S I S Y L ਦਾ ਮੈਨੂੰ ਦੱਸੋ ਜੀ, ਹਰਿਆਣੇ ਕੋਲ ਹੈਗੀ ਆ ਸੱਤਰ ਲੱਖ ਏਕੜ ਜ਼ਮੀਨ ਖੇਤੀ ਵਾਲੀ, ਪੰਜਾਬ ਕੋਲ ਹੈਗੀ ਆ ਇੱਕ ਕਰੋੜ ਏਕੜ ਜ਼ਮੀਨ। ਸਾਡੇ ਕੋਲ ਜ਼ਮੀਨ ਵੱਧ ਹੈ ਖੇਤੀ ਵਾਲੀ, ਪਰ ਪਾਣੀ ਉਹਦੇ ਕੋਲ ਬਾਈ ਪੁਆਇੰਟ ਸੱਤਰ ਐਮ ਏ ਐਫ ਹੈ, ਸਾਡੇ ਕੋਲ ਵੀਹ ਦੇ ਲਾਗੇ ਹੈ। ਪਾਣੀ ਸਾਡੇ ਕੋਲ ਘੱਟ ਹੈ, ਉਹਨਾਂ ਕੋਲ ਵੱਧ ਹੈ, ਤੇ ਫਿਰ ਹਾਲੇ ਫਿਰ ਐਸ ਵਾਈ ਐਲ ਦਾ ਘੋੜਾ ਸਾਡੇ ਤੇ ਹਿਣਕਦਾ। ਇਹ ਕਿਉਂਕਿ ਸਾਡੀਆਂ ਸਰਕਾਰਾਂ ਕਮਜ਼ੋਰ ਨੇ, ਪੋਲੀਟੀਕਲ ਲੀਡਰਸ਼ਿਪ ਕਮਜ਼ੋਰ ਹੈ। ਤੇ ਹੁਣ ਅੱਜ ਖੱਟਰ ਨੇ ਕਿਹਾ ਵੀ ਉਮੀਦ ਹੈ ਸਮਝੌਤਾ ਹੋ ਜੂ, ਇਹਦਾ ਮਤਲਬ ਗਲਗੂਠਾ ਦਿੱਤਾ ਹੋਊ ਸਾਡੇ ਮੁੱਖ ਮੰਤਰੀ ਦੇ। ਜੇ ਇਹ ਸਮਝੌਤਾ ਕਰ ਲਿਆ ਤਾਂ ਪੰਜਾਬੀ ਬਖਸ਼ਣਗੇ ਨਹੀਂ ਇਸ ਚੀਫ ਮਿਨਿਸਟਰ ਨੂੰ।
ਪਰ ਜਿਵੇਂ ਗੱਲਾਂ ਬਾਤਾਂ ਨਿਕਲ ਕੇ ਆਉਂਦੀਆਂ ਵੀ ਅਸੀਂ ਇੱਕ ਤੁੱਕਾ ਵੀ ਨਹੀਂ ਦਿੰਦੇ, ਇੱਕ ਕੁਝ ਵੀ ਨਹੀਂ ਦਿੰਦੇ, ਫਿਰ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਹੁਣ ਸਹਿਮਤੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਵੀ ਸਹਿਮਤੀ ਹੋਈ ਹੋਊਗੀ ਜਾਂ ਅੰਗੂਠਾ ਦਿੱਤਾ ਹੋਊ?
ਸਾਡੇ ਕੋਲ ਹੈ ਕਿੱਥੇ ਪਾਣੀ? ਦੇਖੋ, ਇਹ ਜਿਹੜੀ ਸੀਰੀਜ਼ ਦੇ ਉੱਤੇ ਪਾਣੀ ਵੰਡਿਆ ਗਿਆ, ਉਹ ਤੇ ਬਾਅਦ ਕੋਈ ਅਸੈਸਮੈਂਟ ਪਾਣੀ ਦੀ ਕੀਤੀ ਨਹੀਂ। ਅੱਜ ਜਿਹੜਾ ਸਾਡੇ ਕੋਲ ਫਲੋ ਹੈ ਪਾਣੀ ਦਾ ਉੱਪਰੋਂ ਆਉਂਦਾ ਉਹ ਘਟ ਕੇ ਕਿਤੇ ਘਟ ਗਿਆ।
ਜਿਹੜੇ ਜਿਹੜੀ ਹੈਗੇ ਸਾਡੇ ਡੈਮ ਨੇ, ਉਹਨਾਂ ਦੀ ਡੀਸਿਲਟਿੰਗ ਕਦੇ ਹੋਈ ਹੀ ਨਹੀਂ, ਉਹਨਾਂ ਦੇ ਹੇਠਾਂ ਤੇ ਸਿਲਟ ਜੰਮੀ ਪਈ ਹੈ। ਉਹ ਇੱਕ ਜਿਹੜਾ ਮੀਟਰ ਲੱਗਿਆ ਹੋਇਆ, ਇੱਕ ਪੈਮਾਨਾ ਨਾਪਣ ਨੂੰ ਕਿੰਨਾ ਪਾਣੀ, ਉਹ ਉਹਦੀਆਂ ਜੜ੍ਹਾਂ ਤੱਕ ਹੈ, ਉਹਦੇ 'ਚ ਵਨ ਥਰਡ ਤਾਂ ਸਿਲਟ ਨਾਲ ਭਰਿਆ ਪਿਆ। ਇਹ ਉਹਨੂੰ ਪਾਣੀ ਗਿਣਦੇ ਨੇ ਤੇ ਫਿਰ ਜਿਹੜਾ ਉਹ ਸਿਲਟ ਹੈ ਸਾਡੇ ਖਾਤੇ ਆ ਗਈ, ਤੇ ਪਾਣੀ ਦੇ ਦਿਓ ਤੁਸੀਂ ਉਹਨਾਂ ਨੂੰ, ਜਿਹੜਾ ਵੰਡਤਾ ਉਹਨਾਂ ਨੂੰ ਪੂਰਾ ਦੇ ਦਿਓ, ਉਹ ਤਾਂ ਉਦੋਂ ਵੀ ਵੱਧ ਮੰਗਦੇ ਨੇ। ਤੇ ਕਿਤੇ ਤਾਂ ਖੜੋ। ਅੱਜ ਪੰਜਾਬ ਦੇ ਪਾਣੀ ਦੀ ਸਥਿਤੀ ਪਤਾ ਕੀ ਹੈ? ਸਾਡਾ ਜਿਹੜਾ ਹੁਣ ਵਾਲਾ ਪਾਣੀ ਹੈ, ਇਹਦੇ 'ਚ ਯੂਰੇਨੀਅਮ ਹੈ, ਲੈਡ ਹੈ, ਫਲੋਰਾਈਡ ਹੈ, ਆਰਸੈਨਿਕਸ ਨੇ, ਇਹਦੇ 'ਚ ਇੰਨੇ ਤੱਤ ਆ ਗਏ, ਕੈਂਸਰ ਵੱਧਦਾ ਜਾ ਰਿਹਾ। ਮੈਂ ਸਟੱਡੀ ਕੀਤੀਆਂ ਨੇ ਰਿਪੋਰਟਸ, ਡਾਕਟਰਾਂ ਨਾਲ ਡਿਸਕਸ ਕੀਤਾ ਹੈ। ਅੱਜ ਤੋਂ ਚਾਰ ਸਾਲ ਬਾਅਦ ਹਰ ਘਰ 'ਚ ਕੈਂਸਰ ਹੋਏਗਾ। ਇਹ ਪਾਣੀ ਪੀਣ ਦੇ ਲਾਇਕ ਹੀ ਨਹੀਂ ਹੈ। ਤੇ ਸਾਨੂੰ ਪਾਣੀ ਦਰਿਆਵਾਂ ਦਾ ਪਾਣੀ ਘਰਾਂ ਨੂੰ ਸਪਲਾਈ ਦੇਣੀ ਪਊਗੀ, ਜਿਵੇਂ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਮਨੀ ਮਾਜਰਾ ਨੂੰ ਕਜੌਲੀ ਤੋਂ ਪਾਣੀ ਦਿੰਦੇ ਹੋ ਨਾ, ਬੈਸਟ ਪਾਣੀ ਦਰਿਆਵਾਂ ਦਾ ਪੀਣ ਵਾਸਤੇ। ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਪੰਜਾਬ ਵਾਸਤੇ ਪਲਾਨ ਕਰਕੇ ਹਰ ਘਰ ਨੂੰ ਪਾਣੀ ਦੇਣਾ ਪਏਗਾ ਤੇ ਪਾਣੀਆਂ ਤੇ ਲੜਾਈ ਪੰਜਾਬ ਦੇ ਲੋਕਾਂ ਨੂੰ ਕਰਨੀ ਪਏਗੀ, ਅਦਰਵਾਈਜ਼ ਇਹ ਤਾਂ ਕੁਝ ਵੀ ਨਹੀਂ ਛੱਡਣਾ।
ਕਿਸਾਨ ਯਾਨੀ ਕਿ ਦੋ ਤਰ੍ਹਾਂ ਲਗਭਗ ਪਿੱਛੇ ਐਸਕੇਐਮ ਨੋਨ ਪੋਲੀਟੀਕਲ ਕਹਿ ਰਹੀ ਹੈ ਜਾਂ ਇੱਕ ਕਿਸਾਨ ਮਜ਼ਦੂਰ ਮੋਰਚੇ ਨੇ ਮੋਰਚਾ ਲਾਇਆ ਸੀ ਸ਼ੰਭੂ ਖਨੌਰੀ, ਉਸ ਤੋਂ ਬਾਅਦ ਉਹ ਚੀਜ਼ਾਂ ਨਿਕਲ ਕੇ ਆਈਆਂ ਵੀ ਸਰਕਾਰ ਦੇ ਨਾਲ ਰਲ ਗਏ, ਕਈ ਸਬੂਤ ਵੀ ਨਿਕਲੇ, ਫਿਰ ਕੁਝ ਪਾਰਟੀਆਂ ਵੱਲੋਂ ਵੀ ਇਲਜ਼ਾਮ ਲਾਏ ਗਏ। ਕਿਸਾਨਾਂ ਦੇ ਉੱਤੋਂ ਵੀ ਜਿਹੜੇ ਮੁੱਢ ਅੱਗੇ ਹੋ ਕੇ ਜਿਹੜਾ ਅਗਵਾਈ ਕਰਦੇ ਸੀਗੇ ਪੰਜਾਬ ਦੇ ਮੁੱਦਿਆਂ ਦੀ, ਉਹਨਾਂ ਦੇ ਉੱਤੇ ਭਰੋਸਾ ਨਹੀਂ ਰਹਿ ਗਿਆ। ਸੋ ਕਿਵੇਂ ਉਹ ਚੀਜ਼ਾਂ ਸਾਰੀਆਂ ਵਾਪਸ ਡਿਵੈਲਪ ਹੋਣਗੀਆਂ, ਲੋਕਾਂ ਦਾ ਭਰੋਸਾ ਕਿਸਾਨਾਂ ਦਾ ਜੁੜੇਗਾ, ਲੋਕ ਨਾਲ ਜੁੜਨਗੇ ਔਰ ਤੁਹਾਨੂੰ ਅੱਗੇ ਲਾ ਕੇ ਪਿੱਛੇ ਲੜਾਈ ਦੇ ਨਾਲ ਆਪ ਲੜਨਗੇ?
ਦੇਖੋ, people are the best judge.
ਹੂੰ
ਲੋਕੀ ਬਹੁਤ ਵਧੀਆ ਹਰ ਇੱਕ ਨੂੰ ਸਮਝਦੇ ਨੇ ਵੀ ਕਿਹਨੇ ਕੀ ਕੀਤਾ। ਇਹਦੇ ਤੇ ਮੇਰੇ ਕਮੈਂਟ ਕਰਨ ਨਾਲ ਲੋਕਾਂ ਦਾ ਮਨ ਨਹੀਂ ਬਦਲਣਾ।
ਹੂੰ
ਲੋਕਾਂ ਨੇ ਸਭ ਕੁਝ ਦੇਖ ਲਿਆ ਵੀ ਪਿਛਲੇ ਮੋਰਚੇ 'ਚ ਕੀ ਹੋਇਆ, ਉਹਦੇ ਪਿਛਲੇ 'ਚ ਕੀ ਸੀ, ਉਹਨਾਂ ਨੂੰ ਸਭ ਪਤਾ ਹੈ।
ਹੂੰ
ਤੇ ਸਰਕਾਰਾਂ ਸਰਕਾਰਾਂ ਦਾ ਕੰਮ ਹੁੰਦਾ ਜਿਹਤੋਂ ਖਤਰਾ ਹੋਵੇ ਉਹਦੀ ਬਦਨਾਮੀ ਵੀ ਕਰਨਾ ਸ਼ੁਰੂ ਕਰ ਦਿੰਦੀਆਂ ਨੇ।
ਹੂੰ
ਤੇ ਇਹ ਉਹਨਾਂ ਨੂੰ ਤਾਂ ਕਿਉਂਕਿ ਜਦੋਂ ਅਸੀਂ ਮੁੱਦੇ ਉਠਾਵਾਂਗੇ ਉਹ ਤਾਂ ਸਾਡੇ ਖਿਲਾਫ ਬੋਲਣਗੇ, ਉਹਨਾਂ ਨੂੰ ਤਕਲੀਫ ਹੈ। ਮੂਹਰੇ ਆ ਗਈ ਇਲੈਕਸ਼ਨ, ਜੇ ਅਸੀਂ ਲੋਕਾਂ ਦੇ ਇਸ਼ੂਜ਼ ਨੰਬਰ ਇੱਕ ਤੇ ਲੈ ਆਏ ਨਾ, ਜਿਹੜੇ ਹੁਣ ਨੌਨ ਇਸ਼ੂਜ਼ ਤੇ ਗੱਲ ਕਰ ਰਹੇ ਨੇ, ਉਹਨਾਂ ਦੀ ਮਜਬੂਰੀ ਹੋਏਗੀ ਲੋਕਾਂ ਦੇ ਇਸ਼ੂਜ਼ ਤੇ ਗੱਲ ਕਰਨ ਦੀ, ਜੇ ਅਸੀਂ ਉਦੋਂ ਤੱਕ ਕੋਈ ਮੁਹਿੰਮ ਖੜੀ ਕਰ ਗਏ।
ਹੂੰ ਹੂੰ
ਤੇ ਪਿੱਛੇ ਕੀ ਹੋਇਆ ਉਹਨੂੰ ਬਾਰ-ਬਾਰ ਉਧੇੜ ਕੇ ਇਹਦੇ ਵਿੱਚ ਕੁਝ ਨਹੀਂ ਨਿਕਲਣਾ। ਜੇ ਕਿਸਾਨ ਮੂਵਮੈਂਟ ਤਕੜੀ ਕਰਨੀ ਹੈ ਤਾਂ ਫਿਰ ਇਹ ਗੱਲਾਂ ਛੱਡਣੀਆਂ ਪੈਣਗੀਆਂ, ਕਿਹਦੇ ਤੇ ਮੈਂ ਉਹਦੇ ਤੇ ਕਮੈਂਟ ਕਰਾਂ, ਉਹ ਮੇਰੇ ਤੇ ਕਮੈਂਟ ਕਰਨ। That is not the issue. ਇਹ ਸਵਾਲ ਨਹੀਂ ਹੈ। ਸਵਾਲ ਇਹ ਹੈ ਵੀ ਅੱਜ ਅਸੀਂ ਕਿੱਥੇ ਖੜੇ ਹਾਂ, ਪੰਜਾਬ ਕਿੱਥੇ ਖੜਾ ਹੈ, ਪੰਜਾਬ ਨੂੰ ਬਚਾਉਣਾ ਕਿ ਮਰਨ ਦੇਣਾ ਹੈ।
ਹੂੰ
ਇਸ ਵੇਲੇ ਗੰਨੇ ਗੰਨੇ ਦਾ ਹਾਲ ਦੇਖ ਲਓ, ਸੌ ਤੋਂ ਡੇਢ ਸੌ ਕੁਇੰਟਲ ਪਰ ਏਕੜ ਗੰਨੇ ਦਾ ਝਾੜ ਘੱਟ ਹੈ।
ਹੂੰ
ਤੁਸੀਂ ਆਲੂ ਵਾਲਿਆਂ ਦੀ ਦੇਖ ਲਓ, ਆਲੂ ਦੀ ਸਿਰਫ ਪਟਾਈ ਔਰ ਉਹਦੀ ਲੇਬਰ ਇਹ ਗਿਣ ਲਓ, ਇੰਨਾ ਮਾਰਕੀਟ 'ਚ ਪਾਇਆ, ਬਾਕੀ ਸਾਰਾ ਜਿਹੜਾ ਉਹਦਾ ਖਰਚਾ ਹੋ ਗਿਆ ਉਹ ਪਤਾ ਨਹੀਂ ਕਿੱਥੇ ਗਿਆ। ਸਭ ਤੋਂ ਮਹਿੰਗੀ ਫਸਲ ਹੈ। ਕਿਸ ਕੋਈ ਪੋਲੀਟੀਕਲ ਪਾਰਟੀ ਬੋਲਦੀ ਹੈ? ਕਿਤੇ ਚੀਫ ਮਿਨਿਸਟਰ ਨੇ ਇਸ ਗੱਲ ਦਾ ਨੋਟਿਸ ਲਿਆ ਵੀ ਮੈਂ ਮੁੱਖ ਮੰਤਰੀ ਹਾਂ ਇਸ ਦਾ, ਮੈਂ ਕਸਟੋਡੀਅਨ ਹਾਂ ਸਟੇਟ ਦਾ, ਮੇਰੀ ਸਟੇਟ ਦਾ ਇੱਕ ਵੱਡਾ ਵਰਗ ਕਿਸਾਨ ਖਤਮ ਹੋ ਰਿਹਾ ਹੈ, ਇਕਨੋਮਿਕਲੀ ਖਤਮ ਹੋ ਰਿਹਾ, ਫਿਰ ਖੁਦਕੁਸ਼ੀਆਂ ਹੋਣਗੀਆਂ ਜਾਂ ਫਿਰ ਬਾਹਰ ਨਿਕਲ ਕੇ ਲੋਕ ਗਲ ਪੈਣਗੇ। ਹੋਰ ਇਹ ਤੋਂ ਬਿਨਾਂ ਕੀ ਹੋਏਗਾ? Why don't you speak? ਤੁਸੀਂ ਬੋਲਦੇ ਕਾਹਤੇ ਨਹੀਂ ਇਹਦੇ ਤੇ? ਕਿਉਂ ਸਾਡਾ ਖੇਤੀ ਮੰਤਰੀ ਵੀ ਚੁੱਪ, ਸਾਡਾ ਮੁੱਖ ਮੰਤਰੀ ਵੀ ਚੁੱਪ, ਸੈਂਟਰ ਵਾਲਿਆਂ ਨੇ ਤਾਂ ਚੁੱਪ ਹੋਣਾ ਹੀ ਹੈ ਜਿਹੜੇ ਹਮੇਸ਼ਾ ਸਾਡੇ ਨਾਲ ਧੱਕਾ ਕਰਦੇ ਨੇ। ਤਾਂ ਪੰਜਾਬ ਦੀ ਸਥਿਤੀ ਦਿਨ ਬ ਦਿਨ ਖਰਾਬ ਹੋ ਰਹੀ ਹੈ ਔਰ ਮੈਂ ਹੋਰ ਫੋਰਵਾਰਨ ਕਰਦਾ, ਮੈਨੂੰ ਲੱਗਦਾ ਵੀ ਆਹ ਕਣਕ ਵੀ ਪਤਾ ਨਹੀਂ ਸਿਰੇ ਚੜ੍ਹੇਗੀ ਕਿ ਨਹੀਂ। ਜੇ ਚੜ੍ਹੇਗੀ ਤਾਂ ਝਾੜ ਪੂਰਾ ਇਹਦਾ ਵੀ ਨਹੀਂ ਹੋਣਾ, ਕਿਉਂਕਿ ਸਾਡੀ ਧਰਤੀ ਵੀ ਜ਼ਹਿਰੀਲੀ ਹੋ ਗਈ। ਇਹ ਇੰਨੇ ਇੰਨੀ ਮਲਟੀਪਲ ਪ੍ਰੋਬਲਮਸ ਹੋ ਗਈਆਂ ਸਾਨੂੰ, ਇਹਦੇ ਤੇ ਸੀਰੀਅਸਲੀ ਸਾਨੂੰ ਸੋਚਣਾ ਪਏਗਾ।
ਤੁਸੀਂ ਸਵਾਲ ਪੁੱਛੇ ਜਾਂਦੇ ਹੋ, ਜਾਂ ਤਾਂ ਮੁੱਖ ਮੰਤਰੀ ਉੱਠ ਕੇ ਚੱਲ ਜਾਂਦੇ ਆ, ਜਾਂ ਤੁਸੀਂ ਪ੍ਰਦਰਸ਼ਨ ਕਰਨ ਲੱਗਦੇ ਹੋ ਤਾਂ ਕਿਸਾਨਾਂ ਨੂੰ ਘਰੇ ਹਿਰਾਸਤ ਚ ਲਿਆ ਜਾਂਦਾ। ਸੋ ਇਹ ਕਿਵੇਂ, ਮੈਂ ਉਹੀ ਜਵਾਬ ਵਾਰ-ਵਾਰ ਲੋਕ ਵੀ ਸੁਣਨਾ ਚਾਹੁੰਦੇ ਵੀ ਕਿਵੇਂ ਮਸਲਾ ਹੱਲ ਹੋਊਗਾ ਰਾਜੇਵਾਲ ਸਾਹਿਬ ਇਸ ਦਾ?
ਹੁਣ ਪੰਜਾਬ ਨੂੰ ਇੱਕ ਸਟਰੋਂਗ ਲੀਡਰਸ਼ਿਪ ਦੀ ਵੀ ਲੋੜ ਹੈ। ਇਹ ਲੋਕਾਂ ਨੇ ਦੇਖਣਾ ਵੀ ਸ਼ਰਾਬ ਇੱਕ ਵਾਰੀ ਪੀ ਕੇ ਜਾਂ ਹਜ਼ਾਰ ਰੁਪਈਆ ਮਹੀਨਾ ਬੀਬੀਆਂ ਨੂੰ ਲੈ ਕੇ ਫਿਰ ਮੁੜ ਕੇ ਪੰਜ ਸਾਲ ਤੁਸੀਂ ਲਮਕਣਾ ਕਿ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ। ਇਹ ਸਵਾਲ ਲੋਕਾਂ ਦੇ ਵਿੱਚ ਹੈ।
ਉਹ aam aadmi party ਦਾ ਕੋਈ ਵਰਕਰ ਹੋਊਗਾ, ਉਹਦੇ ਜਰੀਏ ਕਾਰਡ ਬਣੂਗਾ, ਫਿਰ ਉਸ ਤੋਂ ਬਾਅਦ ਤੁਸੀਂ ਹਸਪਤਾਲ ਜਾ ਕੇ ਆਪਣਾ ਕਾਰਡ ਬਣਾਓਗੇ, ਜੇ ਮਾਫ ਕਰਨਾ ਪਰਚੀ ਬਣਾ ਕੇ ਦਊਗਾ ਇੱਕ ਬੰਦਾ ਜਿਹੜਾ aam aadmi party ਦਾ ਵਰਕਰ, ਜਿੰਨਾ ਕੁ ਸੁਣਨ ਚ ਆਇਆ। ਤੁਹਾਨੂੰ ਲੱਗਦਾ ਵੀ ਅਸਲੀਅਤ ਹੈਗੀ ਹੈ ਗਰਾਊਂਡ ਤੇ ਜ਼ੀਰੋ ਦੇ ਉੱਤੇ? ਤੁਹਾਡੇ ਸਾਥੀ ਕੀ ਕਹਿੰਦੇ?
ਹਾਲੇ ਤਾਂ ਕੰਮ ਹੀ ਨਹੀਂ ਸ਼ੁਰੂ ਹੋਇਆ, ਕਿਵੇਂ ਬਣਾਉਣਗੇ ਇਹ ਤਾਂ ਗੱਲਾਂ ਹੀ ਨੇ। ਪਰ ਇਹ ਠੀਕ ਹੈ ਵੀ ਇਹ ਕ੍ਰੈਡਿਟ ਲੈਣ ਵਾਸਤੇ ਕਰਨਗੇ ਆਪਣੇ ਕੇਡਰ ਦੇ ਥਰੂ ਇਹ, ਪਰ ਜੇ ਇਸੇ ਤਰ੍ਹਾਂ ਕਰਨਾ ਹੈ ਤਾਂ ਇਹ ਕਲੇਮ ਕਿਉਂ ਕਰਦੇ ਹੋ ਵੀ ਸਾਰੇ ਪੰਜਾਬੀਆਂ ਨੂੰ ਅਸੀਂ ਜਿਹੜੀ ਸਕੀਮ ਹੈ ਦੇ ਦਿੱਤੀ? ਤੁਸੀਂ ਅਫੀਸ਼ੀਅਲਸ ਨੂੰ ਕਹੋ ਜਾ ਕੇ ਕਾਰਡ ਬਣਾ ਕੇ ਦੇ ਦੇਣ। ਜੇ ਤੁਸੀਂ ਵਾਕਈ ਉਹ ਚੱਲੂਗਾ ਤਾਂ ਕ੍ਰੈਡਿਟ ਤੁਹਾਨੂੰ ਹੀ ਜਾਊਗਾ। ਤੁਸੀਂ ਇਸ ਤਰ੍ਹਾਂ ਕਰਕੇ ਵੰਡ ਕੇ ਥੋੜ੍ਹਾ ਤੁਸੀਂ ਲੋਕਾਂ ਨੂੰ ਇਦਾਂ, ਬਹੁਤ ਸਾਰੇ ਲੋਕ ਕਹਿਣਗੇ ਕਿਸੇ ਦੀ ਲੱਗਦੀ ਹੈ ਮੈਂ ਨਹੀਂ ਵੀ ਇਹ ਤੋਂ ਲੈਂਦਾ ਕਾਰਡ, ਤਾਂ ਫਿਰ ਫਿਰ ਕੀ ਹੋਊਗਾ?
ਹੂੰ
ਇਹ ਇਹ ਕੋਈ ਤਰੀਕਾ ਨਹੀਂ। ਕਾਰਡਾਂ ਨਾਲ ਵੋਟਾਂ ਨਾ ਲਓ, ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਸਮਝੋ, ਉਹਦੀਆਂ ਪਾਲਿਸੀਜ਼ ਦੇਖੋ, ਹੁਣ ਤੱਕ ਕੀ ਕੀਤਾ, ਜਿਹੜੀ ਜਿਹੜੀ ਕਮੀ ਰਹਿ ਗਈ ਉਹਨੂੰ ਕਿਵੇਂ ਪੂਰਾ ਕਰਨਾ। ਕਰ ਸਕਦੇ ਹੋ ਸਾਲ 'ਚ ਚਾਰ ਸਾਲ ਦੀ ਦੇ ਗੈਪ ਨੂੰ ਪੂਰਾ? ਤੁਸੀਂ ਰੋਜ਼ ਮੁੰਡਿਆਂ ਦੇ ਗਿੱਟਿਆਂ 'ਚ ਗੋਲੀਆਂ ਮਾਰੀ ਜਾਂਦੇ ਹੋ ਜਾਂ ਲੱਤਾਂ 'ਚ ਮਾਰੀ ਜਾਂਦੇ ਹੋ, ਜਿਹੜਾ ਕੋਈ ਦੇਖਿਆ ਵੀ ਤੁਹਾਡੇ ਕਿਸੇ ਨੇੜੇ ਦੇ ਨੂੰ ਮਾਰਿਆ ਉਹਦੇ ਉਹਦੇ ਛਾਤੀ 'ਚ ਮਾਰ ਦਿੰਦੇ ਹੋ, ਤੇ ਤੁਸੀਂ ਪੰਜਾਬ ਦੇ ਹਾਲਾਤ ਕਿੱਧਰ ਨੂੰ ਲਿਜਾਣਾ ਚਾਹੁੰਦੇ ਹੋ? ਯੁੱਧ ਗੈਂਗਸਟਰ ਵਿਰੁੱਧ ਤੇ ਪੰਜਾਬ ਦੇ ਹਾਲਾਤ ਫੇਰ ਵਿਗਾੜਨ ਦੀ ਖੇਲ ਤਾਂ ਨਹੀਂ? ਯੁੱਧ ਨਸ਼ਿਆਂ ਵਿਰੁੱਧ, ਕਿਹਨੂੰ ਨਹੀਂ ਪਤਾ ਕੌਣ ਨਸ਼ੇ ਵੇਚਦਾ? ਪਿੰਡਾਂ ਵਾਲੇ ਚੀਕਾਂ ਮਾਰਦੇ ਨੇ, ਉਹ ਜਾ ਕੇ ਕੁੱਟਦੇ ਨੇ ਨਸ਼ਿਆਂ ਵਾਲੇ ਵੀ ਸਾਡਾ ਨਾਂ ਕਿਉਂ ਲਿਆ। ਜਿਹੜੇ ਨਸ਼ੇ ਵੇਚਣ ਵਾਲੇ ਨੇ ਇੱਥੇ ਮਿਸਾਲਾਂ ਨੇ, ਕੁੱਟਦੇ ਨੇ। ਤੇ ਸਰਕਾਰ ਨੇ ਕੀ ਕੀਤਾ? ਉਹਨਾਂ ਦੀ ਪ੍ਰੋਟੈਕਸ਼ਨ ਕੀਤੀ ਹੈ ਕੋਈ? ਹਰ ਪਿੰਡ ਵਿੱਚ ਟੈਲੀਫੋਨ ਕਰਕੇ ਤੁਸੀਂ ਨਸ਼ਾ ਮੰਗਵਾ ਲਓ, ਸਰਕਾਰ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ ਹੈ, ਕੋਈ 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 ਐਕਸ਼ਨ ਨਹੀਂ ਹੁੰਦਾ। ਤੇ ਇਹ ਐਵੇਂ ਡਰਾਮਾ ਯੁੱਧ ਨਸ਼ਿਆਂ ਵਿਰੁੱਧ, ਲੋਕਾਂ ਨੂੰ ਇਹਦੇ ਨਾਲ ਨਸ਼ੇ ਬੰਦ ਹੋ ਜਾਣਗੇ? ਨਸ਼ੇ ਕਿੱਥੇ ਘਟਿਆ? ਰੋਜ਼ ਪੰਜਾਬ ਵਿੱਚ ਗੋਲੀ ਚੱਲਦੀ ਹੈ, ਪੰਜਾਬ ਵਿੱਚ ਰੋਜ਼ ਬੰਦੇ ਮਰਦੇ ਹੈ। ਫਿਰ ਤੁਸੀਂ ਕਹੋ ਜੀ ਕੋਈ ਫਿਰੌਤੀਆਂ ਵਾਸਤੇ ਹੈ, ਕੋਈ ਜ਼ਮੀਨਾਂ ਦੇ ਝਗੜਿਆਂ ਵਾਸਤੇ, ਕੋਈ ਗੈਂਗਸਟਰ ਦਾ ਹੈ। ਤੇ ਪੰਜਾਬ ਦੇ ਹਾਲਾਤ ਕੀ ਨੇ? ਤੁਸੀਂ ਕਰ ਕੀ ਰਹੇ ਹੋ? ਸਰਕਾਰ ਕੀ ਕਰ ਰਹੀ ਹੈ? ਸਰਕਾਰ ਕਿਤੇ ਨਜ਼ਰ ਆਉਂਦੀ ਹੈ ਕਿਸੇ ਫੀਲਡ ਵਿੱਚ? ਦੱਸ ਦੇਖ ਲਓ, ਖੇਤੀ ਦੇ ਫੀਲਡ 'ਚ, ਲਾਅ ਐਂਡ ਆਰਡਰ ਤੇ, ਹੈਲਥ ਤੇ, ਐਜੂਕੇਸ਼ਨ ਤੇ। ਬੜੇ ਬੜੇ ਦਾਅਵੇ ਕਰਦੇ ਨੇ ਐਜੂਕੇਸ਼ਨ ਤੇ, ਹੈ ਕੀ ਉਹਦੇ ਚ ਰਹਿ ਕੇ ਗਿਆ? ਕਹਿੰਦੇ ਵਿੱਚ ਹਫੜਾ ਦਫੜੀ ਵਾਲਾ ਦਿਮਾਗ ਹੈ ਉਹਨਾਂ ਦਾ ਹੋਇਆ ਹੋਇਆ, ਕਿਸੇ ਨੂੰ ਕੁਝ ਸੁੱਝਦਾ ਨਹੀਂ, ਸਾਰੇ ਅਪਸੈਟ ਨੇ। ਤੇ ਪੰਜਾਬ ਦੀ ਸਥਿਤੀ ਮੈਂਟਲੀ ਵੀ ਵਿਗੜਦੀ ਜਾਂਦੀ ਹੈ। ਇਹ ਸਰਕਾਰ ਕੁਝ ਨਹੀਂ ਕਰਦੀ। ਤੁਸੀਂ ਦੱਸੋ, ਸਾਡੇ ਸਮਰਾਲੇ ਲਾਗੇ ਇੱਕ ਬੱਚਾ ਪੰਦਰਾਂ ਸਾਲ ਦਾ ਕੱਲਾ ਕੱਲਾ ਬੱਚਾ, ਉਹ ਚਾਈਨਾ ਡੋਰ ਦੇ ਨਾਲ ਉਹਦਾ ਗਲ ਕੱਟਿਆ ਗਿਆ, ਉਹਦੀ ਡੈਥ ਹੋ ਗਈ। ਤੇ ਕੱਲ ਉਹਦੇ ਅਗਲੇ ਦਿਨ ਮੁੱਲਾਂਪੁਰ ਦੇ ਵਿੱਚ ਇੱਕ ਡੈਥ ਹੋ ਗਈ। ਇਹ ਚਾਈਨਾ ਡੋਰ ਤਾਂ ਰੋਕ ਨਹੀਂ ਸਕੇ, ਛੋਟਾ ਜਿਹਾ ਕੰਮ ਹੈ। ਤੇ ਮੈਨੂੰ ਅਫਸੋਸ ਹੈ, ਮੈਂ ਸੁਣਿਆ ਕਹਿੰਦੇ ਇੱਕ ਪੁਲਿਸ ਕਰਮਚਾਰੀ ਕਹਿੰਦਾ ਵੀ ਇਹ ਤਾਂ ਜੀ ਸਮਰਾਲੇ 'ਚ ਨਹੀਂ ਇਹ ਵਿਕਦੀ, ਇਹ ਤਾਂ ਕੂਮ ਕਲਾਂ ਵੱਲੋਂ ਆਈ ਹੈ। ਵੀ ਤੂੰ ਸਮਰਾਲੇ 'ਚ ਕੀ ਕੀਤਾ ਭਾਈ? ਕਿੰਨੇ ਕੁ ਰੇਡ ਕੀਤੇ ਨੇ, ਕਿੰਨੇ ਕਿੰਨਾ ਇੱਕ ਸਰਚ ਕੀਤਾ ਲੋਕਾਂ ਦੇ, ਕਿਹੜਾ ਵੇਚਦਾ ਕਿਹੜਾ ਨਹੀਂ। ਅਕਸਰ ਸਮਰਾਲੇ 'ਚ ਹੋਰ ਵੀ ਇੱਕ ਦਿਨ ਵਿੱਚ ਤਿੰਨ ਘਟਨਾਵਾਂ ਹੋਈਆਂ, ਇੱਕ ਦਾ ਬੁੱਲ ਵੱਢਿਆ ਗਿਆ, ਇੱਕ ਦੀ ਉਂਗਲ ਵੱਢੀ ਗਈ, ਇੱਕ ਬੱਚਾ ਮਰ ਗਿਆ। ਤੋ ਕਿਸ ਲੈਵਲ ਤੇ ਤੁਸੀਂ ਕੰਮ ਕਰਦੇ ਹੋ? ਪੁਲਿਸ ਕਰਦੀ ਕੀ ਹੈ? ਪੁਲਿਸ ਜਿਹੜੀ ਹੈ ਇਹ ਪ੍ਰੋਟੈਕਸ਼ਨ ਵਾਸਤੇ ਹੁੰਦੀ ਹੈ ਲੋਕਾਂ ਦੀ, ਲੋਕਾਂ ਨੂੰ ਲੁੱਟਣ ਵਾਸਤੇ ਨਹੀਂ ਹੁੰਦੀ। ਪ੍ਰੋਟੈਕਸ਼ਨ ਹੈ ਲੋਕਾਂ ਦੀ। ਤੁਸੀਂ ਆਪਣੇ ਆਪ ਨੂੰ ਸਿਕਿਉਰ ਸਮਝੋ, ਇੱਥੋਂ ਉੱਥੇ ਜਾ ਕੇ ਕੀ ਹੋ ਜਾਣਾ ਕੱਖ ਨਹੀਂ ਪਤਾ।
ਪਰ ਪੁਲਿਸ ਥਾਣਿਆਂ 'ਚ ਤਾਂ ਦਿਖਦੀ ਨਹੀਂ ਕੋਈ ਵੀ। ਕਈ ਵਾਰ ਇਹੋ ਜਿਹੇ ਇਲਜ਼ਾਮ ਵੀ ਲੱਗਦੇ ਨੇ ਵੀ ਪੁਲਿਸ ਥਾਣੇ ਤਾਂ ਮਿਲਦੀ ਨਹੀਂ, ਜ਼ਿਆਦਾਤਰ ਤਾਂ ਸਿਕਿਉਰਟੀਆਂ ਵਾਲੇ ਬੰਨੇ ਲਾਈ ਹੋਈ ਹੈ, ਚਾਹੇ ਉਹ ਸੀਐਮ ਸਿਕਿਉਰਿਟੀ ਹੋ ਜੇ, ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਹੋ ਜੇ, ਜਾਂ ਹੋਰ ਕਈ ਵੀਵੀਆਈਪੀ ਮੂਵਮੈਂਟਸ ਹੁੰਦੀਆਂ ਨੇ, ਉਹਦੇ ਤੇ ਲੱਗੀ ਹੈ ਜਰਾ ਪੁਲਿਸ ਤਾਂ।
ਤੁਸੀਂ ਇੱਕ ਹੋਰ ਦੇਖੋ, ਇਹ ਕਹਿੰਦੇ ਨੇ ਜੀ ਅਸੀਂ ਸੱਠ ਹਜ਼ਾਰ ਭਰਤੀ ਕਰਨੀ ਹੈ, ਬਹੱਤਰ ਹਜ਼ਾਰ ਦਾ ਰਿਟਾਇਰ ਹੋਇਆ EMPLOYEE ਇਹਨਾਂ ਦੇ ਰਾਜਕਾਲ ਚਾਰ ਸਾਲਾਂ 'ਚ ਸੱਠ ਹਜ਼ਾਰ ਤੁਸੀਂ ਨੌਕਰੀ ਦੇਣੀ ਹੈ। ਪੁਲਿਸ ਦਾ ਵੀ ਇਹੀ ਹਾਲ ਹੈ, ਪੁਲਿਸ ਦਾ ਵੀਹ ਪਾਸੇ ਡਿਊਟੀਆਂ ਲਾਈਆਂ, ਸਿਕਿਉਰਿਟੀ ਦੇ ਡਿਊਟੀ ਲਾਈ ਹੈ ਪੁਲਿਸ ਦੇ ਵਿੱਚ, ਥਾਣਿਆਂ 'ਚ ਪੁਲਿਸ ਫੋਰਸ ਤਾਂ ਹੈ ਨਹੀਂ। ਐਸ ਐਚ ਮੈਨੂੰ ਕੁਝ ਇਹੋ ਜਿਹੀ ਜਗ੍ਹਾ ਵੀ ਪਤਾ ਹੈ ਜਿੱਥੇ ਕੁਝ ਐਸ ਐਚ ਓ ਪਿੱਟੇ ਆ ਕੇ, ਬਈ ਜੀ ਅਸੀਂ ਜੇ ਕਿਸੇ ਨੂੰ ਫੜ ਲਈਏ ਨਾ ਰੇਡ ਕਰਕੇ ਬਾਹਰੋਂ, ਤਾਂ ਸਾਨੂੰ ਉਹ ਜਿਹੜਾ ਕਾਗਜ਼ ਤਿਆਰ ਕਰਦੇ ਨੇ ਉਹਦੇ ਉਹ ਟੀਮ ਵਿੱਚ ਘੱਟੋ ਘੱਟ ਚਾਰ ਸਿਪਾਹੀ ਨਾਲ ਹੋਣੇ ਚਾਹੀਦੇ ਆ, ਜਿਹੜਾ ਲੀਡ ਕਰਦਾ ਏ ਐਸ ਆਈ ਜਾਂ ਸਬ ਇੰਸਪੈਕਟਰ, ਇੰਸਪੈਕਟਰ। ਉਹ ਕਹਿੰਦੇ ਸਾਡੇ ਕੋਲ ਕਈ ਵਾਰੀ ਉਹ ਚਾਰ ਨਹੀਂ ਹੁੰਦੇ ਦਿਖਾਉਣ ਨੂੰ ਕਾਗਜ਼ਾਂ 'ਚ, ਫਿਰ ਅਸੀਂ ਉਹ ਪਾ ਨਹੀਂ ਸਕਦੇ ਵੀ ਉੱਥੋਂ ਲੱਭ ਗਿਆ।
ਆਹ ਤਾਂ ਹਾਲ ਹੋਇਆ ਥਾਣੇ 'ਚ, ਨਾ ਥਾਣੇ 'ਚ ਪੁਲਿਸ ਹੈ, ਨਾ ਪੁਲਿਸ ਪੁਲਿਸਿੰਗ ਕਰਦੀ ਹੈ, ਜਿਹੜੀ ਹੈਗੀ ਉਹ ਥਕਾਈ ਪਈ ਹੈ ਇੱਥੇ ਇਹਨਾਂ ਦੀਆਂ ਸਿਕਿਉਰਿਟੀਆਂ 'ਚ। ਜਦ ਚੀਫ ਮਿਨਿਸਟਰ ਨੇ ਲੰਘਣਾ, ਲੱਗ ਲੱਗੀ ਜੀ ਡਿਊਟੀ ਸੜਕ ਤੇ ਦੋਹੀਂ ਪਾਸੇ, ਕਿਸੇ ਸੈਂਟਰ ਦਾ ਮਿਨਿਸਟਰ ਆ ਗਿਆ, ਲੱਗੀ ਜੀ ਦੋਹੀਂ ਪਾਸੇ, ਜੇ ਗਵਰਨਰ ਨੇ ਜਾਣਾ ਤਾਂ ਸੜਕਾਂ ਤੇ ਡਿਊਟੀਆਂ ਦਿੰਦੇ ਨੇ ਉਹ। ਲੋਕਾਂ ਦਾ ਕੰਮ ਕਦੋਂ ਹੋਏਗਾ, ਕਿਵੇਂ ਹੋਏਗਾ, ਇਹ ਕਿਹਨੇ ਕਰਨਾ ਹੈ? ਹੋਮ ਮਿਨਿਸਟਰ ਨੇ ਕਰਨਾ। ਹੋਮ ਮਿਨਿਸਟਰ ਸਾਡਾ ਚੀਫ ਮਿਨਿਸਟਰ ਹੈ, ਉਹਨੇ ਕਦੇ ਸੋਚਿਆ ਵੀ ਇਹ ਇੱਕ ਮਜਬੂਰੀ ਵੀ ਹੈ ਪੁਲਿਸ ਦੀ?
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਦੇਖਣਾ ਅਹਿਮ ਰਹੇਗਾ ਕਿ ਪੰਜਾਬ ਸਰਕਾਰ ਆਪਣੇ ਰੋਲ ਜਿਹੜੇ ਜਾਂ ਡਿਊਟੀਆਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਨਿਭਾਉਂਦੀ ਹੈ, ਕਿਉਂਕਿ ਲਗਾਤਾਰ ਪਾਣੀਆਂ ਦਾ ਮੁੱਦਾ ਹੋ ਜੇ ਜਾਂ ਹੋਰ ਪੰਜਾਬ ਦੇ ਨਾਲ ਸੰਬੰਧਿਤ ਮੁੱਦੇ ਜਿਹੜੇ ਨੇ ਉਹ ਫਿਲਹਾਲ ਅਲੋਪ ਹੁੰਦੇ ਜਾਂਦੇ ਨੇ। ਕੈਮਰਾ ਪਰਸਨ ਤੁਲਸੀ ਮਹਿਰਾ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।